ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫਾਰਮੇਸ਼ਨ ਵੀ ਸੀਗੀ ਇਨਪੁਟਸ ਵੀ ਸੀਗੇ ਤੇ ਆ ਨਿਆਣਾ ਕਮਿਸ਼ਨਰਟ ਪੁਲਿਸ ਨੇ ਰਾਉਂਡ ਦ ਕਲॉक ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲ ਰਹੀ ਸੀਗੀ ਜਿਸ ਕਰਕੇ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਰ ਦੇ ਰਹਿਣ ਵਾਲੇ ਆ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹਨ ਉਹ ਫੋਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈਐਸਆਈ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰੈਕੀ ਕਰਨੀ ਹੈ ਰੈਕੀ ਕਰਕੇ ਇਦਾਂ ਦੀ ਜਗ੍ਹਾ ਜਰਨੇਡ ਨੂੰ ਸੇਕਣਾ ਜਿੱਥੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਇਜ਼ ਅ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇਨਟੈਰੋਗੇਸ਼ਨਸ ਏ ਆਇਆ ਥੈਟ ਇਟ ਇਜ਼ ਅ ਵਾਈਲਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟ੍ਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕ ਆਈਐਸਏ ਨਾਲ ਮਿਲ ਕੇ ਤੇ ਇਸ ਮੋਡਿਊਲ ਜਿਹੜਾ ਨਾਰਕੋਟਿਕ ਮੋਡਿਊਲ ਜਿਹੜਾ ਹੈ ਉਹ ਡ੍ਰੈਸ ਡੈਟਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰ ਜਿਹੜੇ ਹਨ ਜਿਹੜੇ ਨੋਮੀਨੇਟ ਹੋਏ ਹਨ ਜਨਾ ਦਾ ਐਲਓਸੀ ਖੁੱਲ ਗਿਆ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਇਡੈਂਟੀਫਾਈ ਕਰ ਲਏ ਨੇ ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਕੁਐਸ਼ਨਸ ਸਰ ਪਤਾ ਲੱਗ ਗਿਆ ਟਾਰਗੇਟ ਕੀ ਸੀਗਾ ਸਰ ਲੁਧਿਆਣੇ ਦੇ ਨਾਲ ਹੋਰ ਵੀ ਕੁਝ ਸ਼ਹਿਰਾਂ ਦੇ ਵਿੱਚ ਸੀਗਾ ਜੀ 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 ਹੋਰ ਵੀ ਟਾਰਗੇਟ ਸੀਗੇ ਜੀ ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ ਐਕਚੁਅਲ ਟਾਰਗੇਟ ਕੀ ਸੀਗਾ ਉਹ ਮੈਂ ਸਿਕਿਉਰਟੀ ਰੀਜਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ ਸਰਕਾਰ ਨੇ ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ ਜੀ नहीं जी अज अजय अजय मलेशिया अजय मलेशिया इज वन ऑफ द लिंक जिद जुड़े थे द मेन मेन हैंडलर्स दे आर सिटिंग इन पाकिस्तान एंड इन मलेशिया ज जस जस बैबल के थ्रू है जी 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 ए पहला इना ड्रग नेस ही था जी

ਤੇ ਰਾਜਸਥਾਨ ਗੰਗਾ ਨਗਰ ਨਾਲ ਹੀ ਮੁਖ ਸਰ ਦੇ ਸਰ ਇਟ ਇਜ਼ ਅ ਡੀਲ ਅਗੇਸਟ ਪਰਚ ਜਨ ਪਰ ਇੱਕ ਅਲੱਗੇ ਨਾਲ ਕੋਈ ਅਲੋਟਮੈਂਟ ਦਿੱਤੀ ਕਿ ਤੁਹਾਨੂੰ ਪੈਸੇ ਮਿਲਣਗੇ ਨਾ ਨਾ ਇਟ ਇਟ ਇਜ਼ ਆਲ ਬੇਸਡ ਔਨ ਅਲੋਟਮੈਂਟ ਇਟ ਇਜ਼ ਆਲ ਬੇਸਡ ਔਨ ਜੀ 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 ਆਲ ਬੇਸਡ ਔਨ ਅਲੋਟਮੈਂਟ ਸਰ ਸਭ ਬੱਚੇ ਨੇ ਕੋਈ ਮਾਣ ਸਰ ਦੇ ਨੇ ਸਾਰੇ ਹਾਂਜੀ ਹਾਂਜੀ ਐਨਡੀ ਦੇ ਪਰਚੇ ਦਰਜ ਨੇ ਸਰ ਕੋਈ ਮੇਨ ਸਰਕਟ ਨਾ ਇਹਨਾਂ ਦਾ ਕੋਈ ਮੇਨ ਇਸ ਸਾਰਾ ਪ੍ਰੋਸਟੋਕ ਦਾ ਪੂਰਾ ਡਿਟੇਲ ਦਿੱਤਾ ਹੋਇਆ ਹੈ ਫਿਰ ਬ੍ਰੀਫ ਕਰਦੇ ਸਰ ਅਮਰੀਕ ਸਿੰਘ ਦੇ ਪਰਮੇਸ਼ਰ ਸਾਹਿਬ ਇਹ इंट्रोड्यूस कराने वाले हैं जी ये इंट्रोड्यूस कराने वाले हैं आई इग्जाम्पल एग्जाम्पल लाइक एक्चुअल चाहिए जस्ट बेबल इज द मेन मेन पर्सन ही इज इन कॉन्टैक्ट विद अ आई एस आई हैंडलर हु इज सिटिंग इन पाकिस्तान दे आर द पीपल हु आर पुशिंग नारकोटिक्स नारकोटिक फ्रॉम पाकिस्तान दे आर दे आर ट्राइंग टू पुश दे आर ट्राइंग टू पुश वेपन्स एंड ग्रनेड्स हो गए कोई रॉकेट लॉन्चर्स हो गए कोई ए के फोर्टी सेवन हो गई छोटे वेपन्स हो गए सो बेबल इज एज्यूमिंग ही इज टॉकिंग टू दिस पर्सन हु सिटिंग इन पाकिस्तान एक एक minute, एक मिनट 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 ही टॉकिंग टू द पर्सन सिटिंग इन पाकिस्तान फर्स्ट दे वर इनवॉल्व इन कॉन्ट्राबैंडिंग कि उत्थ क्राबैंड आया जी ਜਸਬੈਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ ਮਲੇਸ਼ੀਆ ਚ ਰਹਿੰਦਾ ਹੈ ਅਜੇ ਨੂੰ ਪੁੱਛਿਆ ਜੀ ਕਿਤੇ ਨੇ ਕੋਈ ਜਾਣਕਾਰ ਹੈ ਬੋਲਦਾ ਹਾਂਜੀ ਮੇਰੇ ਦੋ ਜਾਣਕਾਰ ਹੈ ਉਹ ਜੇਲ੍ਹ ਚਾਂ ਜੀ ਉਹਨੇ ਉਹਨਾਂ ਨੂੰ ਸੰਪਰਕ ਕੀਤਾ ਉਹ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਗਿਆ ਸੋ ਥਿਸ ਇਜ਼ ਅ ਹੋਲ ਚੇਨ ਵਿਚ ਵੀ ਹੈਵ ਬ੍ਰੋਕਨ ਸਰ ਬਰਾਮਤ ਦੀ ਜੀ ਇੱਕ ਤੱਕ ਗ੍ਰਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲਿਆ ਲੁਧਿਆਣਾ ਵਿੱਚ ਜੀ ਸੀ ਕੀ ਟਾਈਮਿੰਗ ਸੀਗੀ ਸਰ ਇਹਨਾਂ ਨੇ ਹੀ ਮਾਰਦਾ ਜੀ ਨੂੰ ਜਾਣ ਦੇ ਨਹੀਂ ਕਿ ਇਹਨਾਂ ਨੇ ਹੀ ਦੇਣਾ ਸੀਗਾ ਜੀ ਸਰ ਕੀ ਟਾਰਗੇਟ ਕੀ ਸੀ ਅੱਗੇ ਟਾਰਗੇਟ ਆਈ ਵਿਲ ਨੋਟ ਸ਼ੇਅਰ ਇਟ ਵਿਦ ਯੂ ਜੀ ਸਰ ਟਾਈਮਿੰਗ ਨੂੰ ਕਿੰਨੀ ਦੇ ਪਹਿਲਾਂ ਅਰੈਸਟ ਕਰ ਲਿਆ ਸੀ ਟਾਈਮਿੰਗ ਤੋਂ ਕੁਝ ਘੰਟੇ ਪਹਿਲਾਂ ਸਰ ਇਹਦਾ ਕੋਈ ਲਿੰਕ ਤਾਂ ਨਹੀਂ ਸੀ ਕਿ ਦਿੱਲੀ ਦੇ ਨਾਲ ਜਿਹੜਾ ਬਰਾਬਰ ਹੋਇਆ ਨਹੀਂ ਹਾਲੇ ਤੱਕ ਤਾਂ ਨਹੀਂ ਹੈ ਕੋਈ ਜੀ ਹਾਲੇ ਤੱਕ ਕੁਝ ਹੋਰ ਜੀ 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 ਜਿੰਨੇ ਵਕਤ ਤੱਕ ਨਹੀਂ ਇਹ ਹਾਲੇ ਤੱਕ ਨਹੀਂ ਲੱਗੇ ਜੀ ਸਰ ਇਹਨਾਂ ਦਾ ਮੇਨ ਮੋਟਿਵ دہشت ਫਲਾਣਾ ਸੀਗਾ ਜਾਂ ਕੁਝ ਹੋਰ دہشت ਫਲਾਣਾ ਸੀ ਇਹਨਾਂ ਨੂੰ ਪੈਸਾ ਕਿਨੇ ਭੇਜਿਆ ਸੀ ਪੈਸਾ ਜਿਹੜਾ ਮਲੇਸ਼ੀਆ ਚ ਬੈਠਾ ਹੈ ਉਹਨਾਂ ਨੇ ਇਹ ਮੋਟਸ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇ ਕੋਈ ਬੰਦਾ ਦੇਣਾ ਆਇਆ ਸੀ ਜੀ ਸਰ ਇਹਨਾਂ ਦਾ 10 ਤੋਂ ਇਲਾਵਾ ਹੋਰ ਵੀ ਬੰਦੇ ਵੀ ਨੂੰ ਹੋ ਸਕਦੇ ਨੇ ਹਾਂ ਜੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦਤਾ ਜਾਊਗਾ ਥੈਂਕ ਯੂ